ਮੇਰੇ ਵੱਲੋਂ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਨੂੰ ਲੱਗੀ ਹਾਂ ਕਹਾਣੀ ਸੁਣਾਉਣ ਭਾਈ ਪੀਪੇ ਦੀ। ਭਾਈ ਪੀਪਾ ਹੀ ਜਿਹੜਾ ਰਾਜਾ ਸੀ, ਉਹ ਰਾਜਾ ਹੀ ਖੱਤਰੀ ਹੀ ਖੱਤਰੀ ਹੀ। ਉਹਨੇ ਰਾਜ ਕੀਤਾ, ਬਹੁਤ ਰਾਜ ਕੀਤਾ। ਰਾਜ ਕੀਤਾ, ਦਾਨ ਨਹੀਂ ਕੀਤਾ, ਨਾਮ ਨਾ ਜਪਿਆ, ਦਾਨ ਨਾ ਕੀਤਾ। ਉਹ ਤੜਫਦਾ ਰਿਹਾ, ਤੜਫਦਾ ਰਿਹਾ, ਮੈਂ ਕਿਸੇ ਦਾ ਨਾਮ ਨਹੀਂ ਲਿਆ, ਮੈਂ ਕਿਸੇ ਦਾ ਨਾਮ ਨਹੀਂ ਲਿਆ। ਉਹਨੇ ਸੁਣੀ, ਬੜੀ ਸਿਫਤ ਸੁਣੀ, ਉਹਨੇ ਸੋਭਾ ਸੁਣੀ ਭਈ ਇੱਕ ਰਵਿਦਾਸ ਭਗਤ ਵੇ ਤੇ ਉਹ ਨਾਮਦਾਨ ਦਿੰਦਾ। ਉਹ ਉਹਦੇ ਵੱਲ ਨੂੰ ਤੁਰ ਪਿਆ, ਰਵਿਦਾਸ ਵੱਲ ਨੂੰ। ਪਰ ਦਿਲ ਵਿੱਚ ਉਹਦੇ 'ਚ ਆਪਣੀ ਜਾਤ ਪਾਤ ਦਾ ਗੁਮਾਨ ਸੀ, ਪਰ ਮੈਂ ਖੱਤਰੀ ਹਾਂ ਤੇ ਉਹ ਚਮਾਰ ਹੈ, ਉਹ ਨੀਚ ਹੈ। ਚਲਾ ਗਿਆ ਉਹਦੇ ਕੋਲ, ਪਹੁੰਚ ਗਿਆ ਉਹਦੇ ਕੋਲ, ਚਲਾ ਗਿਆ। ਆਪਣੀ ਨੀਵੀਂ ਨਿਮਰਤਾ ਨਹੀਂ ਕੀਤੀ ਉਹਨੇ, ਉੱਚੀ ਨਿਮਰਤਾ 'ਚ ਗਿਆ ਉਹ ਵੀ ਮੈਂ ਖੱਤਰੀ ਹਾਂ। ਤੇ ਰਵਿਦਾਸ ਨੇ ਦੂਰੋਂ ਵੇਖ ਲਿਆ ਵੀ ਪੀਪਾ ਭਾਈ ਆਉਣ ਡਿਆ ਤੁਰਿਆ ਬਾਦਸ਼ਾਹ ਮੇਰੇ ਵੱਲ ਨੂੰ, ਤੇ ਆਪਣੀ ਇਹ ਗੁਮਾਨ ਚ ਆਉਣ ਡਿਆ ਵਾ ਵੀ ਮੈਂ ਜਾਤ ਦਾ ਉੱਚਾ ਵਾਂ, ਖੱਤਰੀ ਹਾਂ, ਇਹਨੂੰ ਮੈਂ ਐਸੀ ਚੀਜ਼ ਵਸਤੂ ਦੇਣੀ ਹੈ ਵੀ ਜਿਹੜੀ ਇਹ ਯਾਦ ਕਰੇ ਸਾਰੀ ਉਮਰ। ਮੈਂ ਇਹਨੂੰ ਆਪਣੇ ਕੁੰਡੀ ਦਾ ਅੰਮ੍ਰਿਤ ਰਸ ਦੇਣਾ, ਆਪਣੀ ਕੁੰਡੀ ਦਾ ਇਹਨੂੰ ਮੈਂ ਅੰਮ੍ਰਿਤ ਰਸ ਦੇਣਾ। ਉਹ ਜਦੋਂ ਆਇਆ ਭਾਈ ਪੀਪਾ, ਲਾਗੇ ਬਹਿ ਗਿਆ। ਆਂਦਾ, ਮੈਂ ਤੇਰੀ ਸੋਭਾ ਸੁਣ ਕੇ ਆਇਆ ਤੇ ਮੈਨੂੰ ਕੋਈ ਇਹੋ ਜਿਹੀ ਚੀਜ਼ ਦੇਵੋ ਜਿਹੜੀ ਮੈਂ ਤੁਹਾਡੇ ਨਾਲ ਜੁੜ ਜਾਂ। ਆਖਣ ਲੱਗਾ, ਤੈਨੂੰ ਮੈਂ ਨਾਮ ਦਾਨ ਦੇਣਾ ਤੇ ਜਲ ਛਕੋ ਪਹਿਲੋਂ ਆਣ ਕੇ, ਜਲ ਤੇ ਛਕ ਲਓ। ਉਹਨੇ ਉਸ ਕੁੰਡੀ ਦੇ ਵਿੱਚੋਂ ਜਦੋਂ ਜਲ ਭਰਿਆ, ਜਿਹਦੇ ਚੋਂ ਜੁੱਤੀਆਂ ਚੰਮ ਦੀਆਂ ਗੰਢਦਾ ਸੀ, ਚੰਮ ਦੀਆਂ ਜੁੱਤੀਆਂ ਗੰਢਦਾ ਸੀ ਦੌਰੀ ਦੇ ਵਿੱਚੋਂ, ਉਹਦੇ ਵਿੱਚੋਂ ਉਹਨੇ ਭਰਿਆ ਗਲਾਸ ਜਾਂ ਗੜਵੀ ਜਾਂ ਕੌਲੀ, ਤੇ ਉਹ ਭਾਈ ਪੀਪੇ ਨੂੰ ਆਖਣ ਲੱਗਾ ਵੀ ਪੀ ਲੈ, ਜਲ ਪੀ ਲੈ। ਭਾਈ ਪੀਪੇ ਨੇ ਜਦੋਂ ਬੁੱਕ ਕੀਤਾ ਨਾ ਉਹਦੇ ਅੱਗੇ, ਜਦੋਂ ਬੁੱਕ ਕੀਤਾ ਉਹਨੇ ਉਹਦੇ ਅੱਗੇ, ਗੜਵੀ ਦੇ ਅੱਗੇ, ਤੇ ਉਹਦੇ ਮਨ 'ਚ ਗੁਮਾਨ ਆ ਗਿਆ ਵੀ ਇਹ ਤਾਂ ਮੈਨੂੰ ਕੁੰਡੀ 'ਚੋਂ ਦੇ ਤਾ ਉਹਨੇ, ਚੰਮ ਵਾਲੀ ਜਿੱਥੋਂ ਚੰਮ ਗਿਆ ਧੋਣ ਜੁੱਤੀਆਂ ਦਾ, ਉੱਥੋਂ ਦੇ ਤਾ ਇਹਨੇ ਮੈਨੂੰ, ਤੇ ਇਹ ਤਾਂ ਮੈਂ ਭ੍ਰਿਸ਼ਟਿਆ ਜਾਵਾਂਗਾ, ਮੇਰਾ ਤੇ ਜਨਮ ਭ੍ਰਿਸ਼ਟ ਕਰ ਦੇਣ ਲੱਗਾ ਏ। ਇਹ ਆਪ ਤੇ ਨੀਚ ਹੈ, ਚਮਿਆਰ ਹੈ, ਤੇ ਮੈਂ ਤੇ ਇਹਦੇ ਕੋਲ ਹੋਰ ਕੋਈ ਨਾਮ ਲੈਣ ਆਇਆ ਸਾਂ। ਉਹਨੇ ਬੁੱਕ ਕਰਕੇ ਤੇ ਪਵਾ ਲਿਆ। ਬੁੱਕ ਕਰਕੇ ਜਦੋਂ ਪਵਾ ਲਿਆ ਤੇ ਜਿਹੜਾ ਉਹਦਾ ਰਵਿਦਾਸ ਦਾ ਧਿਆਨ ਉਹਦੇ ਵੱਲ ਹੀ ਸੀ ਵੀ ਇਹ ਕੀ ਕਰਦਾ ਭਾਈ ਪੀਪਾ। ਭਾਈ ਪੀਪੇ ਨੇ ਬੁੱਕ 'ਚ ਪਵਾ ਕੇ ਤੇ ਸਾਰਾ ਹੀ ਵਗਾ ਤਾ, ਤੇ ਕੋਈ ਝੱਗੇ ਤੇ ਪੈ ਗਿਆ ਤੇ ਕੁਝ ਬਾਹਾਂ 'ਚ ਪੈ ਗਿਆ।
ਤੇ ਮੂੰਹ 'ਚ ਉਹਨੇ ਘੁੱਟ ਨਹੀਂ ਪਾਇਆ, ਉਹਨੇ ਘੁੱਟ ਨਹੀਂ ਮੂੰਹ ਨੂੰ ਲਾਇਆ। ਦਿਲ 'ਚ ਉਹਨੂੰ ਆਪਣੀ ਜਿਹੜੀ ਖੱਤਰੀ ਜਾਤ ਸੀ ਉਹਨੂੰ ਉੱਚੀ ਸਮਝਿਆ, ਜਲ ਨੂੰ ਨਹੀਂ ਸਮਝਿਆ ਉਹਨੇ। ਉਹਨੇ ਕੀਤਾ, ਜਦੋਂ ਲੀੜੇ ਗਿੱਲੇ ਹੋ ਗਏ ਨਾ ਤੇ ਉੱਠ ਕੇ ਤੁਰ ਪਿਆ। ਤੁਰ ਪਿਆ ਉਹ ਘਰ ਨੂੰ, ਆਪਣੇ ਮਹਿਲਾਂ 'ਚ ਆ ਗਿਆ ਰਾਜਾ। ਮਹਿਲਾਂ 'ਚ ਆਣ ਕੇ ਤੇ ਉਹਨੇ ਛੀਂਬੇ ਨੂੰ ਸੱਦ ਲਿਆ, ਛੀਂਬੇ ਨੂੰ ਸੱਦ ਲਿਆ, ਧੋਬੀ ਨੂੰ ਸੱਦ ਲਿਆ ਤੇ ਉਹਨੂੰ ਧੋਬੀ ਨੂੰ ਸਾਰੇ ਲੀੜੇ ਲਾਹ ਕੇ ਦੇ ਦਿੱਤੇ ਤੇ ਇਹ ਮੇਰੇ ਜਿੰਨੇ ਦਾਗ ਨੇ ਨਾ, ਇਹ ਲਾਹੁਣੇ ਨੇ। ਧੋਬੀ ਲੈ ਗਿਆ ਸਾਰੇ ਇਕੱਠੇ ਕਰਕੇ, ਸਾਰੇ ਇਕੱਠੇ ਕਰਕੇ ਲੈ ਗਿਆ ਤੇ ਧੋਬੀ ਨੇ ਜਾ ਕੇ ਆਪਣੀ ਧੀ ਨੂੰ ਕਰਮੀ ਨੂੰ ਦੇ ਦਿੱਤੇ। ਆਪਣੀ ਧੀ ਕਰਮੀ ਸੀ, ਉਹਨੂੰ ਦੇ ਦਿੱਤੇ। ਆਖਣ ਲੱਗਾ, ਧੀਏ, ਇਹ ਸਾਰੇ ਦਾਗ ਲਾਹੁਣੇ ਨੇ, ਰਾਜੇ ਦੇ ਕੱਪੜਿਆਂ ਤੋਂ ਦਾਗ ਲਾਹੁਣੇ ਨੇ। ਧੀ ਕਰਮੀ ਨੇ ਕੀਤਾ, ਜਿਉਂ ਧੋਣ ਲੱਗੀ, ਜਿਉਂ ਧੋਣ ਲੱਗੀ, ਉਹ ਦਾਗ ਲੱਥਣ ਹੀ ਨਾ। ਨਾ ਲੱਥਣ ਤੇ ਉਹਨੇ ਸੋਚਿਆ ਵੀ ਰਾਜੇ ਦੇ ਕਮੀਜ਼ ਹੈ ਤੇ ਜੇ ਨਾ ਦਾਗ ਲੱਥੇ ਤੇ ਮੇਰੇ ਪਿਤਾ ਨੂੰ ਰਾਜਾ ਗੁੱਸੇ ਹੋਏਗਾ, ਸਾਡੇ ਕੋਲ ਗਾਂਹ ਕੰਮ ਨਹੀਂ ਕਰਾਉਣਾ ਉਹਨੇ। ਉਹਨੇ ਸੋਚਿਆ, ਪਹਿਲੇ ਲੋਕ ਪੁਰਾਣੇ ਆਂਹਦੇ ਹੁੰਦੇ ਸਨ, ਹੁਣ ਵੀ ਆਂਹਦੀਆਂ ਨੇ ਬੀਬੀਆਂ, ਵੀ ਮੂੰਹ ਦੇ ਵਿੱਚ ਤੇਜ਼ਾਬ ਹੁੰਦਾ। ਸਾਡੇ ਮੂੰਹ ਦੇ ਵਿੱਚ ਤੇਜ਼ਾਬ ਹੁੰਦਾ। ਪਹਿਲੋਂ ਸਾਨੂੰ ਉਂਗਲੀ ਤੇ ਜਾਂ ਕਿਤੇ ਵੀ ਚੀਰ ਆਉਂਦਾ ਸੀ, ਸੱਟ ਲੱਗਦੀ ਤੇ ਅਸੀਂ ਛੇਤੀ ਨਾਲ ਮੂੰਹ 'ਚ ਪਾ ਲੈਂਦੇ ਹਾਂ, ਛੇਤੀ ਨਾਲ ਮੂੰਹ 'ਚ ਪਾ ਲੈਣਾ, ਚੂਸ ਲੈਣਾ। ਇਹ ਮੂੰਹ ਦੇ ਵਿੱਚ ਤੇਜ਼ਾਬ ਹੁੰਦਾ। ਉਹਨੇ ਕਰਮੀ ਨੇ ਕੀਤਾ ਭਈ ਉਹ ਝੱਗੇ ਦੇ ਦਾਗ ਲਾਹੁਣ ਲੱਗੀ ਨੇ ਮੂੰਹ 'ਚ ਪਾ ਲਿਆ ਝੱਗਾ। ਜਿੱਥੇ ਜਿੱਥੇ ਦਾਗ ਲੱਗੇ ਹਨ, ਉੱਥੋਂ ਉਹਨੇ ਮੂੰਹ 'ਚ ਪਾ ਲਿਆ, ਚੂਸਣ ਡਹਿ ਪਈ ਉਹ। ਉਹ ਚੂਸਣ ਡਹਿ ਪਈ ਤੇ ਉਹਨੂੰ ਗਿਆਨ ਹੋ ਗਿਆ। ਉਹਨੂੰ ਗਿਆਨ ਹੋ ਗਿਆ ਉੱਥੋਂ ਦਾਗਾਂ ਤੋਂ ਹੀ ਗਿਆਨ ਹੋ ਗਿਆ। ਉਹ ਮਾਰ ਰੰਗ 'ਚ ਰੰਗੀ ਗਈ, ਰੰਗੀ ਗਈ। ਉਹਦੀ ਸਾਰੇ ਸ਼ਹਿਰ ਦੇ ਵਿੱਚ ਬਹੁਤ ਉਹਦੀ ਮਹਿਮਾ ਹੋ ਗਈ, ਮਹਿਮਾ ਹੋ ਗਈ। ਧੋਬੀ ਦੀ ਕੁੜੀ ਜਿਹੜੀ ਹੈ, ਉਹ ਤੇ ਭਗਤਣੀ ਹੋ ਗਈ ਹੈ, ਉਹ ਤੇ ਭਗਤਣੀ ਹੋ ਗਈ ਹੈ। ਉਹਨੂੰ ਗਿਆਨ ਹੀ ਬੜਾ ਹੋ ਗਿਆ, ਰੰਗ ਚੜ੍ਹ ਗਿਆ ਉਹਨੂੰ ਰਵਿਦਾਸ ਦਾ, ਉਹ ਜਿਹੜਾ ਕੁੰਡੇ ਦਾ ਜਲ ਸੀ, ਉਹਨੂੰ ਰੰਗ ਚੜ੍ਹ ਗਿਆ। ਉਹਨੇ ਕੀਤਾ, ਜਿਹੜਾ ਪੀਪਾ ਸੀ ਨਾ ਭਾਈ, ਉਹਨੇ ਵੀ ਗੱਲ ਸੁਣ ਲਈ ਭਈ ਜਿਹੜਾ ਭਗਤ, ਜਿਹੜਾ ਛੀਂਬਾ ਹੈ, ਉਹਦੀ ਕੁੜੀ ਨੂੰ ਆਂਹਦੇ ਨੇ ਗਿਆਨ ਹੋ ਗਿਆ ਤੇ ਬੜੀ ਭਗਤਣੀ ਬਣ ਗਈ ਹੈ, ਤੇ ਮੈਨੂੰ ਰਵਿਦਾਸ ਕੋਲ ਤੇ ਨਹੀਂ ਨਾਮਦਾਨ ਮਿਲਿਆ ਤੇ ਮੈਂ ਹੁਣ ਕਰਮੀ ਕੋਲੋਂ ਜਾਣਾ ਵਾਂ। ਉਹ ਕਰਮੀ ਕੋਲ ਆਇਆ ਤੇ ਕਰਮੀ ਉੱਠ ਕੇ ਤੇ ਖੜ੍ਹੀ ਹੋ ਕੇ ਖਲੋ ਗਈ। ਖਲੋ ਗਈ ਤੇ ਆਖਣ ਲੱਗਾ ਭਾਈ ਪੀਪਾ, ਭਈ ਕੁੜੀਏ, ਮੈਂ ਤੇ ਧੀਏ ਤੇਰੇ ਕੋਲ ਆਇਆ ਵਾਂ, ਤੇਰੀ ਵਾਈ ਸੁਣ ਕੇ ਤੂੰ ਜੋਗਣ ਹੋ ਗਈ ਐਂ, ਤੂੰ ਨਾਮਦਾਨ ਦੇ ਵਿੱਚ ਰੰਗੀ ਗਈ ਐਂ। ਉਹ ਆਖਣ ਲੱਗੀ ਭਾਈ ਪੀਪੇ ਨੂੰ, ਭਈ ਗੱਲ ਸੁਣੋ, ਮੈਂ ਤੁਹਾਡੀ ਦਿੱਤੀ ਹੋਈ ਦੌਲਤ ਨਾਲ ਹੀ ਹੋਈ ਹਾਂ। ਆਂਹਦਾ, ਉਹ ਕਿਸ ਤਰ੍ਹਾਂ? ਆਂਹਦੀ, ਤੁਸੀਂ ਰਵਿਦਾਸ ਕੋਲੋਂ ਜਲ ਛਕ ਕੇ ਆਏ ਹੋ ਅੰਮ੍ਰਿਤ, ਤੇ ਤੁਸਾਂ ਪੀਤਾ ਨਹੀਂ ਸੀ, ਰੋੜ੍ਹ ਦਿੱਤਾ ਸੀ ਲੀੜਿਆਂ ਦੇ ਉੱਤੇ, ਤੇ ਉਹ ਮੈਂ ਤੁਹਾਡੇ ਲੀੜਿਆਂ ਤੋਂ ਦਾਗ ਲਾਹੇ ਨੇ, ਦਾਗ ਲਾਹੇ ਨੇ ਚੂਸ ਕੇ ਤੇ ਮੈਨੂੰ ਉਹ ਰੰਗ ਚੜ੍ਹ ਗਿਆ। ਪੀਪਾ ਹੈਰਾਨ ਹੋ ਗਿਆ, ਇਹ ਕੀ ਬਣਿਆ? ਉਹਦੇ ਉਹਦੇ ਅੰਮ੍ਰਿਤ 'ਚ ਇੰਨਾ ਰੰਗ ਸੀ, ਇੰਨਾ ਅਸਰ ਸੀ। ਜਿਹੜਾ ਭਾਈ ਪੀਪਾ ਸੀ ਨਾ, ਉਹ ਫੇਰ ਰਵਿਦਾਸ ਕੋਲ ਹੀ ਆਇਆ। ਰਵਿਦਾਸ ਕੋਲ ਆਇਆ, ਉਹ ਗੱਲ ਸੁਣ ਕੇ ਕਰਮੀ ਦੀ ਵੀ ਕਰਮੀ ਰੰਗੀ ਗਈ ਹੈ, ਤੇ ਮੈਂ ਫੇਰ ਉਹਦੇ ਕੋਲ ਜਾਣਾ। ਰਵਿਦਾਸ ਕੋਲ ਆਇਆ ਤੇ ਰਵਿਦਾਸ ਕੋਲ ਆਇਆ, ਗਲ 'ਚ ਪੱਲਾ ਪਾ ਕੇ, ਗੋਡੇ ਮੂਧੇ ਮਾਰ ਕੇ, ਹੱਥ ਜੋੜ ਕੇ ਤੇ ਉਹਦੇ ਅੱਗੇ ਮਿੰਨਤਾਂ ਕਰਦਾ, ਭਈ ਮੈਨੂੰ ਇੱਕ ਵਾਰੀ ਨਾਮਦਾਨ ਫੇਰ ਦੇ, ਆਪਣੇ ਨਾਮ 'ਚ ਰੰਗ ਲੈ ਮੈਨੂੰ। ਉਹ ਆਖਣਗਾ ਹੋਣਾ ਨਹੀਂ, ਉਹੋ ਸੀ ਵਾਰ ਜਿਹੜਾ ਮੈਂ ਤੈਨੂੰ ਦੇ ਦਿੱਤਾ ਸੀ, ਹੋਣਾ ਨਹੀਂ ਗਾ ਹੁਣ ਤੂੰ। ਉੱਥੋਂ ਫਿਰ ਉਹ ਚਲੇ ਗਿਆ। ਜਦੋਂ ਰਿਜ਼ਕ ਪਾਣੀ ਜਦੋਂ ਇੰਨਾ ਸੀ, ਨਾਮ ਨਾ ਜਪਿਆ, ਦਾਨ ਨਾ ਕੀਤਾ, ਉਹ ਰਾਜਾ ਮਾਣ 'ਚ ਹੀ ਰਹਿ ਗਿਆ ਤੇ ਜਿਹਨੇ ਜਿਹਨੂੰ ਰੰਗ ਚੜ੍ਹਨਾ ਸੀ, ਉਹਨੂੰ ਚੜ੍ਹ ਗਿਆ। ਉਹ ਆਪਣੇ ਉਹ ਆਂਹਦਾ ਮੈਂ ਖੱਤਰੀ ਹਾਂ, ਉਹਨੇ ਉੱਚੀ ਜਾਤ 'ਚ ਹੀ ਮਾਰਿਆ ਗਿਆ, ਉਹ ਉਹ ਮਾਰਿਆ ਗਿਆ। ਇੰਨੀ ਗੱਲ ਮੇਰੀ ਵੀਰੋ ਭਰਾਵੋ, ਜੇ ਕੋਈ ਗਲਤੀ ਹੋਏ ਤੇ ਮਾਫ ਕਰਨਾ। ਸਾਰੇ ਵੀਰਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।